ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ Noor Varjot ਤੁਹਾਡੇ ਨਾਲ ਤੇ ਅੱਜ ਜਾਣਕਾਰੀ ਸਾਂਝੀ ਕਰਾਂਗੇ RCB ਨੂੰ ਲੈ ਕੇ। RCB, ਅਸੀਂ ਸਾਰੇ ਬਹੁਤ ਜ਼ਿਆਦਾ ਖੁਸ਼ ਸੀਗੇ ਕਿ RCB ਜਿੱਤ ਗਈ। 18-19 ਸਾਲਾਂ ਦਾ ਸਬਰ ਜਿਹੜਾ ਸੀਗਾ, ਉਹ ਮਿਹਨਤ ਜਿਹੜੀ ਹੈ ਟੀਮ ਨੂੰ ਮਿਲੀ, ਬਹੁਤ ਖੁਸ਼ੀ ਹੋਈ, ਜਸ਼ਨ ਵੀ ਮਨਾਏ ਗਏ। ਪਰ ਦੋਸਤੋ, ਇਸ ਦਰਮਿਆਨ ਦੋ ਤਸਵੀਰਾਂ ਸਾਹਮਣੇ ਆਈਆਂ ਸਾਡੇ ਇੰਡੀਆ ਦੀਆਂ। ਇੱਕ ਪਾਸੇ ਜਿੱਥੇ ਜਸ਼ਨ ਮਨਾਏ ਜਾ ਰਹੇ ਸੀ, ਦੂਜੇ ਪਾਸੇ ਭੀੜ ਦੇ ਨਾਲ ਕੀ ਕੁਝ ਹੋਇਆ, ਅਸੀਂ ਚੰਗੀ ਤਰ੍ਹਾਂ ਵਾਕਫ ਹਾਂ। ਮੈਂ ਗੱਲ ਕਰ ਰਹੀ ਹਾਂ ਬੰਗਲੌਰ ਦੇ ਵਿੱਚ ਜੋ ਜਸ਼ਨ ਦੇ ਦਰਮਿਆਨ ਹੋਈ ਭਗਦੜ ਸੀ, ਉਸ ਦਰਮਿਆਨ ਜ਼ਖਮੀ ਹੋਏ ਲੋਕਾਂ ਦੀ ਤੇ ਉਸ ਦਰਮਿਆਨ ਜਿਹੜੇ ਲੋਕ ਮਾਰੇ ਗਏ। ਬਹੁਤ ਹੀ ਦੁੱਖ ਲੱਗਿਆ, ਇਹ ਤਸਵੀਰਾਂ ਸਾਹਮਣੇ ਆਈਆਂ ਸੀ, ਵੇਖੀਆਂ ਔਰ ਬਹੁਤ ਸਾਰੇ ਸਵਾਲ ਵੀ ਇਸ ਨੂੰ ਲੈ ਕੇ ਖੜੇ ਹੋਏ ਕਿ ਆਖਰਕਾਰ ਜ਼ਿੰਮੇਵਾਰ ਕੌਣ ਹੈ, ਇਹ ਕਿਸਨੇ ਕੀਤਾ ਹੈ? ਜੋ 3 ਲੱਖ ਲੋਕਾਂ ਦੀ ਭੀੜ ਸੀ, 5000 ਪੁਲਿਸ ਕਰਮੀ ਉਸ ਤੇ ਆਲਰੇਡੀ ਲਗਾਏ ਹੋਏ ਸੀ, ਪਰ ਭੀੜ ਕੰਟਰੋਲ ਨਹੀਂ ਹੋਈ। ਖੁਦ ਸੱਦਾ ਦਿੱਤਾ ਗਿਆ ਕਿ ਜਸ਼ਨ ਰੈਲੀ ਕੀਤੀ ਜਾਊਗੀ, ਲੋਕ ਉੱਥੇ ਆਉਣ, ਲੋਕਾਂ ਨੂੰ ਬੁਲਾਇਆ ਗਿਆ, ਲੋਕ ਐਕਸਾਈਟਡ ਹੋ ਗਏ ਕਿਉਂਕਿ ਲੋਕ ਤਾਂ ਪਹਿਲਾਂ ਹੀ ਬਹੁਤ ਖੁਸ਼ ਸੀਗੇ ਕਿ RCB ਦਾ ਮੈਚ ਅਸੀਂ ਜਿੱਤ ਗਏ ਤੇ ਜਸ਼ਨ ਮਨਾਉਣ ਆਏ ਸੀਗੇ। ਪਰ ਉਹਨਾਂ ਨੂੰ ਕੀ ਪਤਾ ਸੀਗਾ ਕਿ ਜਸ਼ਨ ਮਨਾਉਣਾ ਉਹਨਾਂ ਲਈ ਇੰਨਾ ਭਾਰੀ ਪੈ ਜਾਣਾ ਕਿ ਉਹਨਾਂ ਦੇ ਘਰਾਂ ਦੇ ਵਿੱਚ ਸੱਥਰ ਵਿਛ ਜਾਣਗੇ। ਸ਼ਾਇਦ ਇਹ ਨਾ ਹੀ ਹੁੰਦਾ, ਸ਼ਾਇਦ ਲੋਕ ਨਾ ਹੀ ਆਉਂਦੇ। ਇੱਕ ਟਰੋਫੀ 11 ਲੋਕਾਂ ਦੀ ਜਾਨ ਲੈ ਗਈ। ਹੁਣ ਅਸੀਂ ਇਹ ਗੱਲ ਕਹੀਏ ਇੱਥੇ? ਆਬਵੀਅਸਲੀ ਪ੍ਰਸ਼ਾਸਨ ਦੀ ਗਲਤੀ ਇੱਥੇ ਮੰਨੀ ਜਾ ਰਹੀ ਹੈ ਕਿ ਪ੍ਰਸ਼ਾਸਨ ਤੋਂ ਭੀੜ ਕੰਟਰੋਲ ਕਿਉਂ ਨਹੀਂ ਹੋਈ। ਜੇਕਰ ਲੋਕਾਂ ਨੂੰ ਸੱਦਾ ਦਿੱਤਾ ਗਿਆ ਸੀ, ਉਹਨਾਂ ਨੂੰ ਵੀ ਪਤਾ ਸੀਗਾ ਕਿ ਲੋਕ ਬਹੁਤ ਐਕਸਾਈਟਡ ਨੇ ਵੇਖਣ ਵਾਸਤੇ, ਆਬਵੀਅਸਲੀ ਆਉਣਗੇ। ਛੋਟੇ ਛੋਟੇ ਬੱਚੇ ਆਏ ਸੀ, ਟੀਨੇਜਰਸ ਕਹਿ ਲਓ, ਮਤਲਬ ਯੰਗ ਆਏ ਸੀ, ਫੈਮਲੀਜ਼ ਆਈਆਂ ਸੀਗੀਆਂ ਤੇ ਕੀ ਕੁਝ ਉਹਨਾਂ ਦੇ ਨਾਲ ਹੋਇਆ। ਇੱਕ ਪਾਸੇ ਤਾਂ ਸਾਰੇ ਬੈਠੇ ਲੀਡਰਸ, ਬਾਕੀ ਸਾਰੇ ਮੇਨ ਮੇਨ ਬੰਦੇ ਉੱਥੇ ਜਸ਼ਨ ਮਨਾ ਰਹੇ ਨੇ ਅੰਦਰ, ਤੇ ਬਾਹਰ ਕੀ ਹੋ ਰਿਹਾ ਕਿਸੇ ਨੂੰ ਇਸ ਗੱਲ ਦਾ ਪਤਾ ਸੀ? ਕਿਸੇ ਨੂੰ ਇਸ ਬਾਰੇ ਨੌਲੇਜ ਸੀ ਕਿ ਕਿਸ ਤਰ੍ਹਾਂ ਧੱਕਾ ਮੁੱਕੀ ਕੀਤੀ ਜਾ ਰਹੀ ਸੀ? ਤੇ ਇਹ ਪੁਲਿਸ ਕਹਿ ਰਹੀ ਸਾਡੇ ਤੋਂ ਤਾਂ ਭੀੜ ਨਹੀਂ ਕੰਟਰੋਲ ਹੋ ਪਾ ਰਹੀ ਸੀ। ਕਿਉਂ ਇਸ ਤਰ੍ਹਾਂ ਕਿਉਂ ਹੋ ਰਿਹਾ ਹੈ? ਮੈਂ ਜ਼ਿਕਰ ਇਸ ਘਟਨਾ ਦਾ ਤੁਹਾਨੂੰ ਕਰਦੀ ਹਾਂ, ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦਾ ਹਾਂ। ਤੁਸੀਂ ਜਸ਼ਨ ਮਨਾ ਲਿਆ, RCB ਜਿੱਤ ਗਈ, ਪਰ RCB ਜਿੱਤਣ ਤੋਂ ਬਾਅਦ ਜਸ਼ਨ ਦਰਮਿਆਨ ਕੀ ਹੋਇਆ, ਕੀ ਇਸ ਬਾਰੇ ਤੁਸੀਂ ਸਭ ਜਾਣਦੇ ਹੋ? ਕੀ ਤੁਸੀਂ ਇਸ ਚੀਜ਼ ਨੂੰ ਮਹਿਸੂਸ ਕਰ ਸਕਦੇ ਹੋ ਕਿ 11 ਲੋਕਾਂ ਦੀ ਜਾਨ ਚਲੀ ਗਈ ਹੈ? ਸਾਡੇ ਇੰਡੀਆ ਦੇ ਵਿੱਚ ਕਿਸੇ ਦੀ ਜਾਨ ਲੈਣਾ ਤਾਂ ਇੰਨਾ ਸੌਖਾ ਕਰ ਰੱਖਿਆ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਸਿਆਸਤਦਾਨ ਟਿੱਪਣੀਆਂ ਕਰ ਰਹੇ ਨੇ ਇੱਕ ਦੂਜੇ ਤੇ। ਸਿਆਸਤਦਾਨ ਕਹਿੰਦੇ ਨੇ, ਹਾਂ, ਇਹਨਾਂ ਦੀ ਸਰਕਾਰ ਦੇ ਵਿੱਚ ਇਸ ਤਰ੍ਹਾਂ ਹੋਇਆ, ਇਹ ਕਿਉਂ ਹੋਇਆ, ਇਹ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀਗਾ। ਕੀ ਤੁਹਾਨੂੰ ਦੁੱਖ ਹੈ ਕਿਸੇ ਦੇ ਮਰੇ ਦਾ, ਕਿਸੇ ਪਰਿਵਾਰ ਦਾ ਜੀ ਚਲਾ ਗਿਆ? ਹੈਰਾਨਗੀ ਦੀ ਗੱਲ ਹੈ ਦੋਸਤੋ, 35 ਸਾਲ ਤੱਕ ਦੇ ਲੋਕਾਂ ਦੀ ਜਾਨ ਗਈ ਹੈ, ਨੌਜਵਾਨ ਮੁੰਡੇ। ਕੀ ਤੁਸੀਂ ਸੋਚ ਸਕਦੇ ਹੋ ਕਿ ਬੱਚੀਆਂ, ਭੈਣਾਂ, ਮਾਵਾਂ, ਭਰਾ, ਪਤੀ, ਕਿੰਨੇ ਹੀ ਰਿਸ਼ਤੇ ਕਹਿ ਲਓ ਕਿ ਇਸ ਦੁਨੀਆ ਤੋਂ ਚਲੇ ਗਏ। ਕਾਹਦਾ ਜਸ਼ਨ ਹੋ ਗਿਆ ਯਾਰ ਇਹ?
ਸੋ ਬਹੁਤ ਹੀ ਮਨ ਖਰਾਬ ਹੁੰਦਾ ਹੈ। ਮੈਂ ਤੁਹਾਨੂੰ ਘਟਨਾ ਬਾਰੇ ਦੱਸਦੀ ਹਾਂ ਕਿ ਇਹ ਪੂਰੀ ਘਟਨਾ ਕਿਵੇਂ ਹੋਈ ਸੀਗੀ। ਪਹਿਲੀ ਵਾਰ IPL ਵਿਜੇਤਾ ਬਣਨ ਵਾਲੀ RCB ਦਾ ਜਸ਼ਨ ਬੁੱਧਵਾਰ ਨੂੰ ਵੱਡੇ ਹਾਦਸੇ ਦੇ ਵਿੱਚ ਤਬਦੀਲ ਹੋ ਗਿਆ ਦੋਸਤੋ। ਵਿਜੇਤਾ ਖਿਡਾਰੀਆਂ ਦੇ ਸਵਾਗਤ ਦੇ ਲਈ ਇੱਥੇ ਚਿੰਨਾਸਵਾਮੀ ਸਟੇਡੀਅਮ ਦੇ ਬਾਹਰ ਭੀੜ ਆਈ, ਭਗਦੜ ਮੱਚੀ ਤੇ 11 ਲੋਕਾਂ ਦੀ ਮੌਤ ਹੋ ਗਈ, 33 ਲੋਕ ਜ਼ਖਮੀ ਹੋ ਗਏ। ਸਾਰਿਆਂ ਦੇ ਵਿੱਚ, ਮਰਨ ਵਾਲਿਆਂ ਦੇ ਵਿੱਚ 35 ਸਾਲ ਤੋਂ ਘੱਟ ਉਮਰ ਦੇ ਨੇ ਤੇ ਤਿੰਨ ਟੀਨੇਜਰਸ ਨੇ। ਕਰਨਾਟਕ ਹਾਈ ਕੋਰਟ ਦੇ ਵਿੱਚ ਇਸ ਹਾਦਸੇ ਦਾ ਐਕਸ਼ਨ ਲਿਆ ਗਿਆ। ਕਰਨਾਟਕ ਸਰਕਾਰ ਨੇ ਜਿਹੜਾ ਹੈ ਕੋਰਟ ਦੇ ਵਿੱਚ ਕਿਹਾ ਕਿ ਭਗਦੜ ਦੇ ਵਿੱਚ ਜ਼ਖਮੀ ਲੋਕਾਂ ਨੂੰ ਇਲਾਜ ਮੁਹੱਈਆ ਕਰਵਾਇਆ ਗਿਆ, 1380 ਪੁਲਿਸ ਕਰਮਚਾਰੀ ਤਾਇਨਾਤ ਕੀਤੇ ਗਏ। ਦੇਸ਼ ਦੇ ਅਟਾਰਨੀ ਜਨਰਲ ਨੇ ਇੱਕ ਰਿਪੋਰਟ ਪੇਸ਼ ਕਰਨ ਦਾ ਆਦੇਸ਼ ਦਿੱਤਾ, ਜਿਸ ਦੀ ਅਗਲੀ ਸੁਣਵਾਈ 10 ਜੂਨ ਨੂੰ ਹੋਊਗੀ। ਤਾਂ ਇਹਦੇ ਮਾਮਲੇ ਦੇ ਵਿੱਚ ਜਿਹੜਾ ਹੈ, ਸੁਣਵਾਈ ਚੀਫ ਜਸਟਿਸ ਵੀ ਕਾਮੇਸ਼ਵਰ ਰਾਵ ਅਤੇ ਜਸਟਿਸ CM Joshi ਦੀ ਬੈਂਚ ਕਰ ਰਹੀ ਹੈ। ਤੇ ਇਹਦੀ ਜਿਹੜੀ ਸ਼ਿਕਾਇਤ ਵੀ ਕਰਾਈ ਗਈ ਇਸ ਮਸਲੇ ਦੀ, ਸਮਾਜਿਕ ਕਾਰਜਕਰਤਾ ਸਨੇਹਮਈ ਕ੍ਰਿਸ਼ਨਾ ਨੇ ਜਿਹੜੀ ਕਬਨ ਪਾਰਕ ਥਾਣੇ ਦੇ ਵਿੱਚ ਇਹਦੀ ਸ਼ਿਕਾਇਤ ਕਰਵਾਈ ਤੇ ਸ਼ਿਕਾਇਤ ਦੇ ਵਿੱਚ CM Siddaramaiah, deputy CM DK Shiv Kumar ਅਤੇ ਕਰਨਾਟਕ ਕ੍ਰਿਕਟ ਬੋਰਡ ਦੇ ਉੱਪਰ ਲਾਪਰਵਾਹੀ ਦਾ ਆਰੋਪ ਲੱਗਿਆ। ਬੈਂਗਲੌਰ ਹਾਦਸੇ ਦੇ ਵਿੱਚ RCB ਦਾ ਪ੍ਰਬੰਧਨ ਦੀ ਜਾਂਚ ਦੇ ਵਿੱਚ ਦਾਇਰੇ ਦੇ ਵਿੱਚ ਹੈ। ਦਰਅਸਲ ਇੱਕ ਐਮ ਚਿੰਨਾਸਵਾਮੀ ਸਟੇਡੀਅਮ ਦੇ ਵਿੱਚ ਭਗਦੜ ਦੇ ਕੁਝ ਘੰਟੇ ਪਹਿਲਾਂ ਹੀ RCB ਨੇ ਸੋਸ਼ਲ ਮੀਡੀਆ ਅਕਾਊਂਟ ਤੇ ਵਿਕਟਰੀ ਜਲੂਸ ਦਾ ਐਲਾਨ ਕੀਤਾ ਸੀ ਤੇ ਫੇਰ ਹੀ ਲੋਕ ਉੱਥੇ ਇਕੱਠੇ ਹੋਏ ਸੀ, ਪਰ ਭੀੜ ਕੰਟਰੋਲ ਨਹੀਂ ਹੋਈ, ਹਾਦਸਾ ਹੋ ਗਿਆ, ਲੋਕ ਮਰ ਗਏ। ਇਹ ਤੇ ਮੈਂ ਹੁਣ ਦਾ ਜ਼ਿਕਰ ਕਰ ਰਹੀ ਹਾਂ ਵੀ ਜਿਹੜੇ 33 ਲੋਕ ਜ਼ਖਮੀ ਹੋਏ ਨੇ, ਇਹ ਨਹੀਂ ਪਤਾ ਕਿ ਇਹਨਾਂ ਦੀ ਗਿਣਤੀ ਹੋਰ ਵੱਧ ਜਾਵੇ, ਪਰ ਮੈਂ ਨਹੀਂ ਚਾਹੁੰਦੀ ਕਿ ਇਸ ਤਰ੍ਹਾਂ ਦਾ ਕੁਝ ਹੋਵੇ। ਮੌਕਾ ਹੀ ਕਿਉਂ ਦਿੱਤਾ ਗਿਆ, ਕਿਉਂ ਕਰਵਾਇਆ ਗਿਆ? ਤਸਵੀਰਾਂ ਦੇਖ ਕੇ ਮਨ ਬੇਹੱਦ ਹੀ ਖਰਾਬ ਹੁੰਦਾ ਹੈ ਕਿ ਕਿਸ ਤਰ੍ਹਾਂ ਮਤਲਬ ਲੋਕਾਂ ਨੂੰ ਲੈ ਕੇ ਜਾ ਰਹੇ ਨੇ, ਡਿੱਗੇ ਪਏ ਨੇ ਲੋਕ, ਰੁਲੇ ਪਏ ਨੇ, ਸਮਝ ਨਹੀਂ ਆ ਰਿਹਾ ਕਿ ਇਹ ਕੀ ਹੋ ਗਿਆ। ਜਸ਼ਨ ਤੋਂ ਬਾਅਦ ਇਹ ਕੀ ਹੋ ਗਿਆ? ਇੱਕਦਮ ਕੋਈ ਤੂਫਾਨ ਆ ਗਿਆ, ਕੋਈ ਆਂਧੀ ਆ ਗਈ। ਹੁਣ ਕਾਰਨ ਕੀ ਸੀ? ਕਹਿੰਦੇ ਸਟੇਡੀਅਮ ਦੇ ਵਿੱਚ ਫ੍ਰੀ ਪਾਸ ਐਂਟਰੀ ਸੀਗੀ, ਜਿਹਦੇ ਕਰਕੇ RCB website ਤੋਂ ਉਹ ਪਾਸ ਲੈਣੇ ਸੀਗੇ। ਬੁੱਧਵਾਰ ਨੂੰ ਇਹ ਘੋਸ਼ਣਾ ਹੋਣ ਤੋਂ ਬਾਅਦ ਵੱਡੀ ਸੰਖਿਆ ਦੇ ਵਿੱਚ ਲੋਕ ਵੈਬਸਾਈਟ ਵਿਜ਼ਿਟ ਕਰਨ ਲੱਗੇ ਤਾਂ ਸਾਈਟ ਕ੍ਰੈਸ਼ ਹੋ ਗਈ। ਪਾਸ ਪਾਉਣ ਵਾਲੇ ਲੋਕ ਬਿਨਾਂ ਪਾਸ ਤੋਂ ਹੀ ਸਟੇਡੀਅਮ ਦੇ ਵਿੱਚ ਵੜ ਗਏ ਤੇ ਭੀੜ ਦਾ ਅੰਦਾਜ਼ਾ ਲਾਇਆ ਹੀ ਨਹੀਂ ਜਾ ਸਕਦਾ। ਕੋਈ ਕਹਿ ਰਿਹਾ 3 ਲੱਖ ਹੈ, ਕੋਈ ਕਹਿ ਰਿਹਾ 8 ਲੱਖ ਹੈ, ਪਰ ਸਿਕਿਉਰਿਟੀ ਦਾ ਕੁਝ ਨਹੀਂ ਪਤਾ। ਜਾਂਚ ਦੇ ਵਿੱਚ ਪਤਾ ਲੱਗਿਆ ਕਿ ਭੀੜ ਨੇ ਸਟੇਡੀਅਮ ਦੇ ਵਿੱਚ ਆਉਣ ਦੇ ਲਈ ਗੇਟ ਨੰਬਰ 12, 13 ਤੇ 10 ਤੋੜਨ ਦੀ ਕੋਸ਼ਿਸ਼ ਕੀਤੀ। ਪੁਲਿਸ ਨੇ ਉੱਥੇ ਲਾਠੀ ਚਾਰਜ ਵੀ ਕੀਤਾ, ਨਾਲੇ ਇੱਕ ਇਹਦਾ ਸਲੈਬ ਵੀ ਢਹਿ ਗਿਆ, ਇੱਕ ਜਿਹੜਾ ਉੱਥੇ ਲਾਇਆ ਹੋਇਆ ਸੀਗਾ, ਤੇ ਮੀਂਹ ਦੇ ਕਾਰਨ ਭਗਦੜ ਹੋਰ ਵੀ ਜ਼ਿਆਦਾ ਮਚ ਗਈ ਸੀਗੀ। ਦੁਪਹਿਰੇ 3:30 ਵਜੇ ਭੀੜ ਵਧੀ ਤੇ ਸਾਰੇ ਗੇਟ ਬੰਦ ਕਰ ਦਿੱਤੇ ਗਏ ਤੇ ਉੱਥੇ ਜਿਹੜੇ ਪਾਸ ਵਾਲੇ ਸੀ ਉਹ ਵੀ ਨਹੀਂ ਅੰਦਰ ਆਏ। ਹੰਗਾਮਾ ਸ਼ੁਰੂ ਹੋ ਗਿਆ। ਗੇਟ ਨੰਬਰ 10 ਤੇ ਸਥਿਤੀ ਜ਼ਿਆਦਾ ਵਿਗੜ ਗਈ। ਪੁਲਿਸ ਨੇ ਮਹਿਲਾਵਾਂ, ਬੱਚਿਆਂ ਨੂੰ ਪਿੱਛੇ ਧੱਕੇ ਮਾਰਨੇ ਸ਼ੁਰੂ ਕਰ ਦਿੱਤੇ ਤੇ ਮਹਿਲਾਵਾਂ ਬੇਹੋਸ਼ ਹੋ ਕੇ ਡਿੱਗ ਗਈਆਂ।
ਇੱਕ ਤਾਂ ਗਰਮੀ ਤੇ ਉੱਤੋਂ ਇਸ ਤਰ੍ਹਾਂ ਧੱਕਾ ਮੁੱਕੀ, ਭੀੜ ਦੇ ਵਿੱਚ ਆਬਵੀਅਸਲੀ ਹਰ ਕੋਈ ਬੰਦਾ ਬੌਂਦਲ ਹੀ ਜਾਊਗਾ ਨਾ, ਇਹ ਕੀ ਹੋ ਰਿਹਾ ਸਾਡੇ ਨਾਲ। ਸੋ ਇਹ ਘਟਨਾ ਹੋਈ ਹੈ। ਕਰਨਾਟਕ ਦੇ ਗ੍ਰਹਿ ਮੰਤਰੀ, ਉਹਨਾਂ ਨੇ ਬੋਲਿਆ ਕਿ ਸਟੇਡੀਅਮ ਦੇ ਬਾਹਰ ਅੱਠ ਲੋਕ ਇਕੱਠੇ ਹੋਏ ਸੀ। ਉਹਨਾਂ ਨੇ ਦਾਅਵਾ ਕੀਤਾ ਕਿ ਰਾਇਲ ਚੈਲੰਜਰ ਬੰਗਲੌਰ ਦੀ IPL 2025 ਜਿੱਤ ਦੇ ਜਸ਼ਨ ਦੇ ਦੌਰਾਨ ਬੰਗਲੁਰੂ ਦੇ ਐਮ ਚਿੰਨਾਸਵਾਮੀ ਸਟੇਡੀਅਮ ਦੇ ਵਿੱਚ ਲਗਭਗ 8 ਲੱਖ ਲੋਕ ਇਕੱਤਰਿਤ ਹੋਏ ਸੀਗੇ। ਹਾਲਾਂਕਿ ਰਿਪੋਰਟਾਂ ਦੇ ਅਨੁਸਾਰ ਇਹ ਸੰਖਿਆ 2 ਲੱਖ ਤੋਂ ਅਧਿਕ ਸੀਗੀ, ਜੋ ਕਿ ਸਟੇਡੀਅਮ ਦੀ ਸ਼ਮਤਾ ਤੋਂ ਕਈ ਗੁਣਾ ਜ਼ਿਆਦਾ ਸੀਗੀ, ਜਿਸ ਦੇ ਨਾਲ ਭਾਰੀ ਜਿਹੜੀ ਹੈ ਭੀੜ ਵੱਧ ਗਈ, ਹਫੜਾ ਦਫੜੀ ਵਾਲਾ ਮਾਹੌਲ ਪੈਦਾ ਹੋ ਗਿਆ। ਸੀਐਮ ਸਿੱਧਾਰਥਮਈਆ ਨੇ ਬੁੱਧਵਾਰ ਨੂੰ ਕਿਹਾ ਕਿ ਸਟੇਡੀਅਮ ਦੇ ਬਾਹਰ 3 ਲੱਖ ਤੋਂ ਜ਼ਿਆਦਾ ਲੋਕ, ਹਜੇ ਤਾਂ ਇਹਨਾਂ ਨੂੰ ਗਿਣਤੀ ਹੀ ਨਹੀਂ ਪਤਾ ਵੀ ਕਿੰਨੇ ਲੋਕ ਸੀ, ਭੀੜ ਕੰਟਰੋਲ ਹੀ ਨਹੀਂ ਕਰ ਪਾਏ, ਮੈਨੇਜਮੈਂਟ ਸਿਸਟਮ ਬਿਲਕੁਲ ਠੀਕ ਨਹੀਂ ਸੀ ਤੇ ਹੁਣ ਜਵਾਬ ਦੇਣਾ ਪਏਗਾ ਕਿ ਕਿਉਂ ਇਸ ਤਰ੍ਹਾਂ ਕੀਤਾ। ਮਰਨ ਵਾਲਿਆਂ ਦੇ ਨਾਮ ਦੱਸ ਦਿੰਨੀ ਆ ਜਿਨ੍ਹਾਂ ਦੀ ਪਛਾਣ ਹੋਈ ਹੈ। ਭੂਮਿਕ, ਜਿਹਦੀ ਉਮਰ 20 ਸਾਲ ਦੀ ਸੀਗੀ, ਸਹਾਨਾ 25 ਸਾਲ ਦੀ ਸੀ, ਸ਼ਿਵਲਿੰਗਾ 17 ਸਾਲ ਦਾ ਸੀਗਾ ਬੱਚਾ, ਮਨੋਜ 33 ਸਾਲ ਦਾ ਸੀ, ਸ਼ਰਵਨ 20 ਸਾਲ ਦਾ ਸੀ, ਪ੍ਰਜਵਲ 20 ਸਾਲ ਦੀ ਉਮਰ ਸੀ ਜਿਹਦੀ। ਬਹੁਤ ਹੀ ਛੋਟੇ ਨੇ, ਕੀ ਉਮਰ ਹੈ 20 ਤੋਂ 30 ਸਾਲ ਦੇ ਵਿੱਚ ਵਿੱਚ। ਇੰਨਾ ਕਰੇਜ਼ ਸੀ, ਉਹਨਾਂ ਨੇ ਸੋਚਿਆ ਹੋਣਾ ਕਿ ਅਸੀਂ ਦੇਖਾਂਗੇ, ਅਸੀਂ ਐਟਲੀਸਟ ਟੀਮ ਨੂੰ ਦੇਖ ਪਾਵਾਂਗੇ, ਅਸੀਂ ਜਿਹੜੇ ਖਿਡਾਰੀ ਨੇ ਕੋਹਲੀ ਨੂੰ ਵੇਖ ਪਾਵਾਂਗੇ, ਅੱਖੋਂ ਵੇਖ ਪਾਵਾਂਗੇ, ਕਿੱਦਾਂ ਦਾ ਸੈਲੀਬ੍ਰੇਸ਼ਨ ਹੋਊਗਾ, ਹਰ ਇੱਕ ਜਸ਼ਨ ਮਨਾਉਣਗੇ ਸੀ, ਪਰ ਨਹੀਂ ਪਤਾ ਸੀਗਾ ਕਿ ਜਸ਼ਨ ਦੇ ਨਾਲ ਕਿਸੇ ਦੇ ਘਰ ਦੇ ਵਿੱਚ ਮਾਤਮ ਛਾ ਸਕਦਾ ਹੈ। ਸੋ ਬਹੁਤ ਜ਼ਿਆਦਾ ਦੁੱਖ ਹੋਇਆ ਇਸ ਚੀਜ਼ ਨੂੰ ਲੈ ਕੇ ਕਿ ਵਿਵਸਥਾ ਸਹੀ ਤਰੀਕੇ ਦੇ ਨਾਲ ਨਹੀਂ ਕੀਤੀ ਗਈ। ਆਦੇਸ਼ ਕਹਿੰਦੇ ਜਾਂਚ ਦੇ ਜਾਰੀ ਕਰ ਦਿੱਤੇ ਗਏ ਹੈ। ਖੁਦ ਉੱਥੇ ਦੇ ਚਿੰਨਾਸਵਾਮੀ ਸਟੇਡੀਅਮ ਦੇ ਵਿੱਚ ਉੱਥੋਂ ਦੇ ਗ੍ਰਹਿ ਮੰਤਰੀ ਪਹੁੰਚੇ ਨੇਗੇ ਤੇ ਉਹਨਾਂ ਨੇ ਦੇਖਿਆ ਕਿ ਅਸੀਂ ਕਿੱਥੇ ਘਟਨਾ ਹੋਈ ਹੈ, ਕਿੱਦਾਂ ਵੇਖਣਾ। ਹੁਣ ਤਾਂ ਜੋ ਮਰਜ਼ੀ ਕਰ ਲਓ, ਹੁਣ ਕੀ ਹੋਣਾ, ਹੁਣ ਤਾਂ ਜਿਹੜੇ ਚਲੇ ਗਏ ਚਲੇ ਗਏ, ਪਰ ਗਾਹਾਂ ਵਾਸਤੇ ਵੀ ਇਸ ਤਰ੍ਹਾਂ ਦੀ ਚੀਜ਼ ਹੋ ਜੇ, ਇਹਦਾ ਧਿਆਨ ਰੱਖੋ। ਪਰ ਜੋ ਵੀ ਹੋਇਆ, ਜੋ ਵੀ ਇਹ 'ਤੇ ਦੋਸ਼ੀ ਹੈ, ਚਾਹੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਹੈ, ਚਾਹੇ ਕੋਈ ਵੀ ਹੈ, ਐਕਸ਼ਨ ਤਾਂ ਉਹਦੇ ਤੇ ਹੋਣਾ ਹੀ ਚਾਹੀਦਾ ਹੈ। ਤੇ ਬਾਕੀ ਜਿਨ੍ਹਾਂ ਨੇ ਇਹ ਅਰੇਂਜਮੈਂਟ ਕੀਤੇ ਸੀਗੇ, ਸਵਾਲ ਉਹਨਾਂ ਨੂੰ ਵੀ ਪੁੱਛਣੇ ਚਾਹੀਦੇ। ਆਬਵੀਅਸਲੀ ਕੋਰਟ ਦੇ ਵਿੱਚ ਘਸੀਟੇ ਗਏ ਨੇ, ਦੇਣਗੇ ਜਵਾਬ। ਹੁਣ 10 ਜੂਨ ਨੂੰ ਪਤਾ ਲੱਗਦਾ ਕਿ ਕੀ ਅੱਗੇ ਦੀ ਕਾਰਵਾਈ ਨਿਕਲ ਕੇ ਆਉਂਦੀ, ਪਰ ਉਦੋਂ ਤੱਕ ਇਹ ਉਮੀਦ ਕਰਦੀ ਹਾਂ, ਇਹ ਦੁਆ ਕਰਦੀ ਹਾਂ ਵੀ ਕਿਸੇ ਦੀ ਹੋਰ ਜਾਨ ਨਾ ਚਲੀ ਗਈ ਹੋਵੇ, ਸਾਰੇ ਆਪਣੇ ਘਰੇ ਸੁਰੱਖਿਅਤ ਰਹਿਣ। ਸੋ ਤੁਸੀਂ ਇਸ ਘਟਨਾ ਬਾਰੇ ਕੀ ਸੋਚਦੇ ਹੋ? ਮੈਨੂੰ ਕਮੈਂਟ ਬਾਕਸ ਦੇ ਵਿੱਚ ਰਾਏ ਜ਼ਰੂਰ ਸਾਂਝੀ ਕਰਕੇ ਦਿਓ।